ਪਰਿਵਾਰ ਕਹਿੰਦਾ ਹੈ ਕਿ ਇਸ ਜਗ੍ਹਾ ਤੇ ਅਸੀਂ ਬੱਸ ਤੋਂ ਉਤਰੇ ਹਾਂ ਔਰ ਇੱਥੋਂ ਲੇਡੀ ਕਹਿੰਦੀ ਆ ਵੀ ਮੈਂ ਇੱਥੋਂ ਜਾ ਕੇ ਇਧਰਲੇ ਪਾਸਿਓਂ ਦੀ ਆਪਣੇ ਘਰੇ ਚੱਲੀ ਸੀ ਔਰ ਇਸ ਜਗ੍ਹਾ ਤੇ ਆ ਜਿੱਥੇ ਕੋ ਮੋਟਰਸਾਈਕਲ ਖੜਾ ਹੈ, ਇਸ ਜਗ੍ਹਾ ਤੇ ਕਹਿੰਦੇ ਵੀ ਮੁੰਡੇ ਆਏ ਆ, ਮੂੰਹ ਬੰਨੇ ਸੀ ਔਰ ਉਹਨਾਂ ਨੇ ਚਾਕੂ ਦੀ ਨੋਕ ਤੇ ਇਹਨਾਂ ਦੇ ਪਾਇਆ ਸੋਨਾ, ਮੋਬਾਈਲ ਜਾਂ ਹੋਰ ਵੀ ਜੋ ਸੀਗਾ ਉਹ ਇਹਨਾਂ ਦੇ ਕੋਲੋਂ ਲੁੱਟ ਲਿਆ। ਇਹ ਇਹਨਾਂ ਦਾ ਕਹਿਣਾ ਹੈ। ਪੂਰੀ ਗੱਲਬਾਤ ਜਾਣ ਲੈਂਦੇ ਆ। ਇਹਨਾਂ ਨੇ ਫੋਨ ਕਰਕੇ ਪੂਰੀ ਕਹਾਣੀ ਦੱਸਣ ਦੇ ਲਈ ਸਾਨੂੰ ਬੁਲਾਇਆ ਹੈ ਔਰ ਪੂਰੀ ਕਹਾਣੀ ਜਾਣ ਲੈਂਦੇ ਆ। ਕੀ ਨਾਮ ਕੀ ਆ ਤੁਹਾਡਾ ਤੇ ਕੀ ਮਸਲਾ ਕੀ ਆ ਇਹ ਪੂਰਾ ਜਿਹੜਾ ਦੱਸਿਆ?
ਆਸ਼ਾ ਰਾਣੀ ਹੈ ਜੀ।
ਕੀ ਘਟਨਾ ਹੋਈ ਆ ਇੱਥੋਂ ਵਾਲੀ ਜਿਹੜੀ?
ਅਸੀਂ ਸੋਢੇ ਵਾਲੇ ਸਕੂਲ ਚੋਂ ਆ ਰਹੇ ਸੀਗੇ, ਬੱਸ ਤੋਂ ਉਤਰੇ ਆ, ਨਾਲ ਨਾਲ ਆ ਰਹੇ ਸੀਗੇ ਤੇ ਮਗਰੋਂ ਦੋ ਮੁੰਡੇ ਆਏ ਆ, ਉਹਨਾਂ ਨੇ ਮੈਨੂੰ ਪਿੱਛੋਂ ਹੀ ਫੜ ਲਿਆ। ਨਾਲ ਉਹਨਾਂ ਕੋਲ ਕਾਚੂ ਕੱਢ ਕੇ ਮੈਨੂੰ ਕਾਚੂ ਵਿਖਾਇਆ, ਮੇਰੀਆਂ ਵਾਲੀਆਂ ਲਾਹ ਲਈਆਂ, ਮੇਰਾ ਕੋਕਾ ਲਾਹ ਲਿਆ, ਮੋਬਾਇਲ ਖੋਹ ਲਿਆ, ਪੈਸੇ ਸੀ ਹਜ਼ਾਰ ਰੁਪਇਆ ਝੋਲੇ 'ਚ ਉਹ ਵੀ ਖੋਹ ਲਿਆ।
ਹੂੰ ਕਿੰਨੇ ਕੁ ਸਮੇਂ ਦੀ ਗੱਲ ਆ ਇਹ?
ਸਾਢੇ ਚਾਰ ਵਜੇ ਦੀ ਗੱਲ, ਸਾਢੇ ਚਾਰ ਵਾਲੀ ਬੱਸ ਤੋਂ ਉਤਰੀ ਹਾਂ, ਸਰਕਾਰੀ ਬੱਸ ਤੋਂ, ਉੱਨੀ ਤਰੀਕ ਦੀ।
ਕਦੋਂ ਦੀ ਗੱਲ ਆ ਇਹ? ਉੱਨੀ ਤਰੀਕ ਦੀ।
ਹਾਂਜੀ
ਇੱਥੇ ਹੀ ਬੱਸ ਜਿਹੜੀ ਇੱਥੋਂ ਅੱਡਾ ਬਣਿਆ ਇੱਥੇ?
ਹਾਂਜੀ ਹਾਂਜੀ ਇੱਥੇ ਅੱਡੇ ਤੋਂ ਉਤਰੀ ਹਾਂ।
ਤੇ ਘਟਨਾ ਘਟਨਾ ਕਿੱਥੇ ਜੇ ਕਰਕੇ ਹੋਈ ਆ?
ਆਹ ਗੱਡੀ ਕੋਲੇ ਹੋਈ ਹੈ ਜੀ।
ਅੱਛਾ, ਨਹੀਂ ਉਦੋਂ ਚਾਰ ਦੀ ਤੁਸੀਂ ਗੱਲ ਕਰ ਰਹੇ ਹੋ, ਚਾਰ ਵਜੇ ਤਾਂ ਇੱਥੇ ਆਵਾਜਾਈ ਇੱਧਰ ਵੀ ਚੱਲਦੀ ਆ, ਇੱਧਰ ਵੀ ਚੱਲਦੀ ਆ।
ਇੱਧਰ ਹੀ ਚਲਦੀ ਹੋਈ ਆਏ ਮੇਰੇ ਮਗਰ ਜੀ, ਖਰੇ ਕਦੋਂ ਕਦਾ ਪਿੱਛਾ ਮੇਰਾ ਉਹਨਾਂ ਨੇ ਕੀਤਾ ਹੋਇਆ ਸੀਗਾ।
ਹੂੰ
ਮੈਂ ਵਜੇ ਤੁਰੀ ਜਾਂਦੀ ਸੀ, ਪਿੱਛੋਂ ਹੀ ਮੈਨੂੰ ਫੜ ਲਿਆ ਜੀ। ਅੱਗੋਂ ਆਉਂਦੇ ਤਾਂ ਮੈਂ ਉਹਨਾਂ ਦਾ ਕੋਈ ਮੁਕਾਬਲਾ ਕਰਦੀ ਤੇ ਮੇਰੀ ਹੁਣ ਇੱਕੋ ਹੀ ਚੀਕ ਨਿਕਲਦੀ, ਦੂਜੀ ਚੀਕ ਨਹੀਂ ਨਿਕਲਣ ਦਿੱਤੀ।
ਅੱਛਾ,
ਮੂੰਹ ਨੱਪ ਲਿਆ, ਗਲ ਘੁੱਟ ਲਿਆ ਮੇਰਾ ਉਹਨਾਂ ਨਾਲ ਦੇ ਨਾਲ ਵਾਲੀਆਂ।
ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ।
ਅੱਛਾ, ਨਹੀਂ ਮਤਲਬ ਚਾਕੂ ਦਿਖਾਇਆ ਜਾਂ ਗਲ ਤੇ ਲਾਇਆ, ਕੀ ਕੀਤਾ?
ਨਹੀਂ ਨਹੀਂ ਨਹੀਂ, ਚਾਕੂ ਮੇਰੇ ਉਹਨਾਂ ਨੇ ਗ- ਢਿੱਡ ਤੇ ਲਾਇਆ ਉਹਨਾਂ ਨੇ, ਕਹਿੰਦੇ ਚਾਕੂ ਮਾਤਾ ਟਪਾ ਦਾਂਗੇ ਜੇ ਆਵਾਜ਼ ਦਿੱਤੀ ਤਾਂ।
ਹੂੰ
ਉਹਨਾਂ ਨੇ ਮੂੰਹ ਹੀ ਨੱਪ ਲਿਆ ਮੇਰਾ।
ਨਹੀਂ, ਜਿਹੜੇ ਮੁੰਡੇ ਨੇ ਚਾਕੂ ਲਾਇਆ ਉਹਨੇ ਹੀ ਮੂੰਹ ਨੱਪਿਆ?
ਹਾਂ, ਉਸੇ ਨੇ ਨੱਪਿਆ ਮੇਰਾ ਮੂੰਹ, ਦੂਜੇ ਨੇ ਵਾਲੀਆਂ ਖਿੱਚ ਲਈਆਂ।
ਅੱਛਾ, ਕਿੰਨੇ ਕ ਟਾਈਮ 'ਚ ਉਹਨਾਂ ਨੇ ਵਾਲੀਆਂ ਖਿੱਚ ਲਈਆਂ ਤੁਹਾਡੇ?
ਮਿੰਟ ਦੇ ਵਿੱਚ ਹੀ ਉਹ ਤਾਂ ਕਹਿੰਦੇ ਕਹਿੰਦੇ ਮੈਨੂੰ ਤਾਂ ਧੱਕਾ ਮਾਰ ਕੇ ਪਿੱਛੇ ਨਹੀਂ ਸੱਟ ਗਏ ਨੇ।
ਹਾਂ,
ਤੇ ਮੈਨੂੰ ਤਾਂ ਸੁਰਤ ਹੀ ਕੋਈ ਨਹੀਂ ਹੈਗੀ ਵੀ ਮੈਂ ਕਿੱਥੇ ਪਈ ਆ ਕਿੱਥੇ ਨਹੀਂ, ਨਾ ਮੈਨੂੰ ਕਿਸੇ ਨੇ ਚੱਕਿਆ ਹੀ ਆ। ਉਹ ਤਾਂ ਰੱਬਾ ਹੀ ਇੱਧਰ ਰਿਸ਼ਤੇਦਾਰ ਆਪਣੇ ਆਏ ਤੇ ਉਹਨਾਂ ਨੇ ਫੜਿਆ ਆ ਕੇ ਮੈਨੂੰ।
ਨਹੀਂ ਤੁਸੀਂ ਹੋਰ ਕੀ ਸੀ ਨਾਲ ਤੁਹਾਡੇ, ਹੋਰ ਕੀ ਅਹ, ਲੁੱਟਿਆ ਉਹਨਾਂ ਨੇ?
ਮੇਰੇ ਕੋਲ ਮੋਬਾਇਲ ਸੀਗਾ, ਹਜ਼ਾਰ ਰੁਪਈਆ ਸੀਗਾ ਤੇ ਵਾਲੀਆਂ ਤੇ ਕੋਕਾ ਮੇਰਾ ਲਾਹ ਕੇ ਲੈ ਗਏ।
ਅੱਛਾ ਅੱਛਾ, ਕੋਕਾ ਵੀ ਲਾ ਲਿਆ ਮੌਕੇ?
ਕੋਕਾ ਵੀ ਲਾਹ ਲਿਆ ਉਹਨਾਂ ਨੇ, ਕੋਕਾ ਮੇਰਾ
ਨਹੀਂ, ਇਹ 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 ਮਤਲਬ ਬੜਾ ਅ, ਵੇਖਣ ਵਾਲੇ ਵੀ ਇਹ ਚੀਜ਼ ਸੋਚਣਗੇ ਵੀ ਇੰਨੇ ਏਰੀਏ 'ਚ ਜਿੱਥੇ ਟ੍ਰੈਫਿਕ ਆ, ਇੱਧਰ ਵੀ ਇੱਧਰ ਵੀ, ਵੀ ਇੰਨੀ ਹੁਸ਼ਿਆਰੀ ਨਾਲ ਉਹਨਾਂ ਨੇ ਇਹ ਸਾਰਾ ਕੁਝ ਕੀਤਾ।
ਉਹਨਾਂ ਨੇ ਬਸ ਢਾਈ ਢਾਈ ਲਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਧੌਣ ਹੀ ਮੇਰੀ ਆਪਦੇ ਬੁੱਕਲ ਚ ਕਰ ਲਈ ਉਹਨਾਂ ਨੇ, ਆਪਦੀ ਛਾਤੀ ਨਾਲ ਲਾ ਲਈ, ਧੌਣ ਹੀ ਪਿੱਛੇ ਲਾ ਲਈ ਉਹਨਾਂ ਨੇ।
ਅੱਛਾ, ਮਤਲਬ ਸਕਿੰਟਾਂ 'ਚ ਉਹਨਾਂ ਨੇ ਸਾਰਾ ਕੁਝ, ਤੇ ਫਿਰ ਇੱਥੋਂ ਕੋਈ ਲੰਘਿਆ ਵੀ ਨਹੀਂ ਉਸ ਸਮੇਂ?
ਹਾਂ ਹਾਂ, ਤਾਂ ਸਾਰਾ ਕੁਝ ਖਿੱਚ ਕੇ ਲੈ ਗਏ। ਨਹੀਂ ਲੰਘੇ ਲੋਕੀ ਵਾਧੂ ਲੰਘੇ ਆ, ਮੈਂ ਇੱਥੇ ਪਈ ਰਹੀ, ਕਿਸੇ ਨੇ ਮੈਨੂੰ ਹੱਥ ਨਹੀਂ ਪਾਇਆ ਕਿਸੇ ਨੇ।
ਅੱਛਾ, ਉਸ ਸਮੇਂ ਨਹੀਂ ਕੋਈ ਲੰਘਿਆ ਜਦੋਂ ਤੁਹਾਡੇ ਨਾਲ ਲੁੱਟ ਹੋਈ ਆ, ਤੇ ਉਸ ਤੋਂ ਬਾਅਦ ਚੱਕਿਆ ਨਹੀਂ ਕਿਸੇ ਨੇ?
ਹਾਂ, ਕੋਈ ਨਹੀਂ ਲੰਘਿਆ ਉਦੋਂ ਨਾ।
ਤੁਸੀਂ ਬੇਹੋਸ਼ ਵਗੈਰਾ ਹੋ ਗਏ ਸੀ ਜਾਂ
ਹਾਂਜੀ, ਫਿਰ ਮੇਰੇ ਮੁੰਡਿਆਂ ਨੇ ਚੱਕਿਆ ਆ ਕੇ, ਉਹਨਾਂ ਨੂੰ ਪਤਾ ਲੱਗਿਆ, ਉਹ ਆਏ ਨੇ। ਉਹ ਹਾਂ, ਫੋਨ ਨਹੀਂ, ਕੋਈ ਰਿਸ਼ਤੇਦਾਰ ਹੀ ਟੱਪੇ, ਉਹਨਾਂ ਨੇ ਜਾ ਕੇ ਤੇ ਫੋਨ ਲਾਇਆ ਵੀ ਇਸ ਤਰ੍ਹਾਂ ਤੁਹਾਡੀ ਮੰਮੀ ਇੱਥੇ ਡਿੱਗੀ ਪਈ ਆ।
ਕਿਵੇਂ ਪਤਾ ਲੱਗਿਆ ਉਹਨਾਂ ਨੂੰ? ਦੱਸਿਆ ਕੋਈ ਫੋਨ ਗਿਆ ਕਿਸ ਕਿਹਨੇ ਗਿਆ?
ਉਹ ਆਏ ਫਿਰ ਘਰੋਂ।
ਅੱਛਾ ਅੱਛਾ,
ਹਾਂ, ਉਹ ਲੈ ਕੇ ਗਏ ਫਿਰ ਆਵੇ ਉਸਨ ਬੋਟ ਲੈ ਗਏ ਮੈਨੂੰ ਆਦੇ ਘਰੇ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਤੁਹਾਡਾ?
ਮੇਰਾ ਡੇਢ ਲੱਖ ਦਾ।
ਅੱਛਾ।
ਹਾਂ, ਡੇਢ ਲੱਖ ਦੀਆਂ ਤਾਂ ਵਾਲੀਆਂ ਵਾਲੀਆਂ ਹੀ ਸੀਗੀਆਂ ਕੱਲੀਆਂ, ਤੇ ਪੰਜ ਹਜ਼ਾਰ ਦਾ ਤਾਂ ਕੋਕਾ ਸੀਗਾ।
ਹੂੰ। ਅੱਛਾ, ਤੁਸੀਂ ਕੰਮ ਕੀ ਕਰਦੇ ਹੋ ਵੈਸੇ?
ਬਸ ਰੋਟੀ ਰੂਟੀ ਬਣਾਉਣ ਹੀ ਜਾਂਦੇ ਹਾਂ, ਦਿਹਾੜੀ ਜਾਂਦੇ ਹਾਂ।
ਇਹ ਕਿਤੇ ਸਕੂਲ 'ਚ?
ਹਾਂ, ਸਕੂਲ 'ਚ ਰੋਟੀ ਬਣਾਉਣ ਜਾਂਦੀ ਹਾਂ ਮੈਂ ਸੋਢੇ ਵਾਲੇ।
ਅੱਛਾ, ਸ਼ਿਕਾਇਤ ਕੀਤੀ ਫਿਰ ਇਸ ਦੀ?
ਹਾਂਜੀ, ਕੋਈ ਸੁਣਾਈ ਨਹੀਂ ਸਾਡੀ ਹੋਈ ਗੀ।
ਕਿਹੜੀ ਜਗ੍ਹਾ ਸ਼ਿਕਾਇਤ ਹੋਈ ਹੈ?
ਅਸੀਂ ਸਿਟੀ ਥਾਣੇ ਦਰਖਾਸਤ ਲਾਈ ਆ, ਸਾਡੀ ਕੋਈ ਸੁਣਾਈ ਨਹੀਂ ਹੋਈ।
ਕੀ ਕਹਿੰਦੇ ਨੇ?
ਕੁਛ ਨਹੀਂ, ਉਹ ਕਹਿੰਦੇ ਕਰਾਂਗੇ, ਦੇਖਭਾਲ ਕਰਾਂਗੇ, ਅਸੀਂ ਕੈਮਰੇ ਵੇਖਾਂਗੇ। ਕੋਈ ਕੈਮਰੇ ਨਹੀਂ ਵੇਖੇ, ਕੁਛ ਨਹੀਂ ਹੋਇਆਗਾ, ਨਾ ਸਾਨੂੰ ਬੁਲਾਇਆ ਹੀ ਉਹਨਾਂ ਨੇ।
ਹੂੰ। ਤੁਸੀਂ ਦੇਖੇ ਆਪ ਕੈਮਰੇ ਇੱਥੇ ਲੱਗੇ ਨੇ ਕੈਮਰੇ ਤਾਂ?
ਹਾਂ, ਕੈਮਰੇ ਲੱਗੇ, ਅਸੀਂ ਤਾਂ ਨਹੀਂ ਵੇਖੇਗੇ।
ਅੱਛਾ, ਤੁਸੀਂ ਨਹੀਂ ਦੇਖੇ। ਤੁਸੀਂ ਨਾਲ ਹੋ ਬਾਈ ਜੀ, ਤੁਹਾਡੇ ਕੀ ਲੱਗਦੇ ਨੇ?
ਇਹ ਸਿਸਟਰ ਆ ਜੀ ਮੇਰੇ।
ਅੱਛਾ, ਕੋਈ ਹੋਈ ਪੁਲਿਸ ਨੇ ਕੋਈ ਕੀਤਾ, ਕੋਈ ਲੱਭਿਆ ਕੁਛ?
ਨਹੀਂ ਜੀ, ਪੁਲਿਸ ਕੋਲ ਗਏ ਸੀ ਤੇ ਜਿਹੜੇ ਥਾਣੇ ਨੂੰ ਇਹ ਦਰਖਾਸਤ ਮਾਰਕ ਕੀਤੀ ਥਾਣੇਦਾਰ ਨੂੰ, ਉਹਨੂੰ ਜੇ ਅਸੀਂ ਫੋਨ ਕਰਦੇ ਹਾਂ ਤੇ ਉਹ ਕਦੇ ਕਹਿੰਦਾ ਜੀ ਮੈਂ ਕਬਜ਼ੇ ਤੇ ਜਾ ਰਿਹਾ ਜੀ, ਕਦੇ ਮੈਂ ਜੇ ਐਸਐਚਓ ਨੂੰ ਕਿਹਾ ਜੀ, ਐਸਐਚਓ ਸਾਹਿਬ ਨੇ ਇੱਕ ਕਰਮਜੀਤ ਹੈਗਾ ਉਹਨਾਂ ਦੇ ਨਾਲ ਹੁੰਦਾ ਮੁੰਡਾ, ਉਹਦੀ ਡਿਊਟੀ ਲਾਈ, ਉਹਨਾਂ ਨੂੰ ਕਿਹਾ ਸੀ ਵੀ ਅਸੀਂ ਆਹ ਜਿਹੜਾ ਕੈਮਰਾ ਹੈ ਨਾ, ਇਹ ਕੈਮਰੇ ਨੂੰ ਮਾੜਾ ਜਿਹਾ ਵੇਖ ਲਈਏ।
ਹੂੰ।
ਉਹ ਕਹਿੰਦੇ ਆ ਵੀ ਪੱਕਾ ਸਾਨੂੰ ਦੱਸੋ। ਫਿਰ ਉਹਨਾਂ ਨੂੰ ਜੀ ਬੱਸ ਦੀ ਫੋਟੋ ਅਸੀਂ ਦਿੱਤੀ ਵੀ ਆਹ ਬੱਸ ਇਸ ਟਾਈਮ ਤੇ ਆਉਂਦੀ ਹੈ, ਤਿੰਨ ਵਜੇ ਚਾਰ ਵੱਜ ਕੇ ਛੱਤੀ ਮਿੰਟ ਤੇ ਆਈ ਹੈ ਜੀ, ਤੁਸੀਂ ਇਸ ਟਾਈਮ ਤੇ ਕੈਮਰੇ ਚੈੱਕ ਕਰ ਲਓ ਉਸ ਟਾਈਮ ਤੇ। ਉਹ ਫਿਰ ਵੀ ਕਹਿੰਦਾ ਜੀ ਮੈਨੂੰ ਬੁਖਾਰ ਹੈ ਜੀ ਇੱਦਾਂ ਹੀ। ਮੈਂ ਕਿਹਾ ਜੀ ਵੀ ਜੇ ਤੁਹਾਨੂੰ ਬੁਖਾਰ ਹੈ ਕਿ ਆਪਾਂ ਕਿਸੇ ਹੋਰ ਮੁਲਾਜ਼ਮ ਦੀ ਡਿਊਟੀ ਲਾ ਦਈਏ, ਵੀ ਉਹ ਮੁਲਾਜ਼ਮ ਮੰਗਦੇ ਨੇ ਵੀ ਕੋਈ ਮੁਲਾਜ਼ਮ ਆਏਗਾ ਫਿਰ ਵਿਖਾਵਾਂਗੇ। ਬਸ ਜੀ ਅਜੇ ਤੱਕ ਕੋਈ ਨਹੀਂ, ਕੰਮ ਵਿੱਚੇ ਹੀ ਅੜਿਆ ਹੋਇਆ ਜੀ।
ਆ ਨਹੀਂ, ਜੇ ਐਵੇਂ ਟਾਈਮ ਲੰਘਦਾ ਰਿਹਾ ਫਿਰ ਵੀਡੀਓ ਤਾਂ ਡਿਲੀਟ ਹੋ ਜਾਏਗੀ।
ਡਿਲੀਟ ਹੋ ਜਾਏਗੀ ਜੀ, ਘਰ ਵੱਧ ਤੋਂ ਵੱਧ ਹਫ਼ਤੇ ਦੀ ਹੁੰਦੀ ਹੈ ਜੀ ਅੱਜ ਕੱਲ੍ਹ ਤੱਕ।
ਹੂੰ ਤੁਹਾਨੂੰ ਤੁਹਾਨੂੰ ਕੋਈ ਸ਼ੱਕ ਹੈਗਾ ਕਿਸੇ ਤੇ?
ਨਹੀਂ ਜੀ, ਸ਼ੱਕ ਨਹੀਂ, ਇੱਥੇ ਲੁੱਟਾਂ ਖੋਹਾਂ ਹੀ ਬੜੀਆਂ ਹੋ ਰਹੀਆਂ ਨੇ। ਇੱਕ ਹੋਈ ਹੋਵੇ ਤਾਂ ਆਪਾਂ ਕਹੀਏ ਜੀ ਸਾਡੇ ਇਕੱਲਿਆਂ ਨਾਲ ਹੋਈ ਹੈ, ਬਹੁਤ ਹੋ ਰਹੀਆਂ ਨੇ
ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਨੇ ਕਹਾਣੀ ਦੱਸੀ ਵੀ ਉਹ ਪਿੱਛੋਂ ਆਏ, ਉਹਨਾਂ ਨੇ ਮੂੰਹ ਨੱਪ ਲਿਆ ਜਾਂ ਚਾਕੂ ਰੱਖ ਲਿਆ ਔਰ ਉਸ ਤੋਂ ਬਾਅਦ ਸਕਿੰਟਾਂ 'ਚ ਸਮਾਨ ਲਾਹ ਲਿਆ ਔਰ ਮੋਬਾਈਲ ਖੋਹ ਲਿਆ। ਹੋ ਸਕਦਾ ਕੋਈ ਬੰਦਾ ਜਾਣਕਾਰ ਹੋਵੇ, ਉਹਨੂੰ ਪਤਾ ਹੋਵੇ ਵੀ ਇੰਨਾ ਸੋਨਾ ਪਾਇਆ ਹੋਇਆ ਜਾਂ ਉਹਨੂੰ ਲੁੱਟਣਾ ਆਹ ਟਿਕਾਣੇ ਤੋਂ ਲੰਘ ਕੇ ਜਾਂਦੇ, ਹੋ ਸਕਦਾ ਪਹਿਲਾਂ ਤੋਂ ਮਗਰ ਹੋਣ।
ਸਰ। ਜਿਹੜੇ ਸਮੈਕੀ ਹੈ ਨਾ ਸਰ, ਉਹਨਾਂ ਦਾ ਕੰਮ ਹੀ ਇਹ ਹੈ, ਉਹਨਾਂ ਨੇ ਤਾਕ 'ਚ ਹੀ ਰਹਿਣਾ ਵੀ ਕਿੰਦੀਆਂ ਮਤਲਬ ਨਿਗਾਹ ਹੀ ਮਾਰਦੇ ਰਹਿੰਦੇ ਆ, ਕੌਣ ਕਿੱਥੇ ਜਾ ਰਿਹਾ, ਉਹਦੇ ਕੀ ਹੈ। ਹੁਣ ਇੱਕ ਹੋਵੇ ਤਾਂ ਆਪਾਂ ਕਹੀਏ ਜੀ ਸਮੈਕੀਆਂ ਨਾਲ ਤਾਂ ਭੈਣ Punjab ਭਰਿਆ ਪਿਆ।
ਰੋਜ਼ ਦੇ ਜਾਣ ਵਾਲੇ।
ਸਮੈਕੀਆਂ ਦਾ ਹੀ ਇਹ ਕੰਮ ਹੈ, ਕੋਈ ਆਮ ਬੰਦੇ ਦਾ ਕੰਮ ਨਹੀਂ ਹੈਗਾ। ਜੇ ਆਪਾਂ ਕਹੀਏ ਕੋਈ ਸਹੀ ਬੰਦੇ ਦਾ ਕੰਮ ਹੈ, ਇਹ ਚਿੱਟੇ ਵਾਲਿਆਂ ਦਾ ਕੰਮ ਹੈ। ਚਿੱਟੇ ਵਾਲੇ ਤੇ ਜਿੰਨਾ ਚਿਰ ਨੱਥ ਨਹੀਂ ਪੈਂਦੀ ਉਹਨਾਂ ਚਿਰ ਇਹ ਚੋਰੀਆਂ ਨਹੀਂ ਰੁਕਣੀਆਂ, ਨਾ ਅੱਜ ਰੁਕਣੀਆਂ ਨਾ ਕੱਲ੍ਹ ਰੁਕਣੀਆਂ ਜੀ।
ਅੱਛਾ, ਤੁਹਾਨੂੰ ਤੁਸੀਂ ਹੁਣ ਸਾਨੂੰ ਫੋਨ ਕੀਤਾ, ਉੱਨੀ ਤਰੀਕ ਦੀ ਘਟਨਾ ਹੈਗੀ ਆ, ਅੱਜ ਵੀ ਮੈਨੂੰ ਲੱਗਦਾ ਤਰੀਕ ਸ਼ਾਇਦ ਕਰੀਬ ਚੌਵੀ ਹੋ ਗਈ ਆ, ਹਨਾ, ਚੌਵੀ ਤਰੀਕ ਹੋ ਗਈ ਆ ਤੇ ਉੱਨੀ ਤਰੀਕ ਦੀ ਘਟਨਾ ਤੁਸੀਂ ਅੱਜ ਸਾਨੂੰ ਬੁਲਾਇਆ, ਅੱਜ ਬੁਲਾ ਕੇ ਕਹਾਣੀ ਦੱਸ ਰਹੇ ਹੋ, ਅੱਜ ਬੁਲਾਉਣ ਦਾ ਕੀ ਕਾਰਨ ਆ?
ਹਾਂਜੀ ਹਾਂਜੀ ਸਰ, ਜੇ ਸਾਡੀ ਸੁਣਵਾਈ ਹੁੰਦੀ ਤੇ ਕੀ ਲੋੜ ਸੀ ਜੀ ਬੁਲਾਉਣ ਦੀ? ਮੰਨ ਲਓ ਪੁਲਿਸ ਕਾਰਵਾਈ ਕਰਦੀ, ਕੈਮਰੇ ਚੈੱਕ ਕਰਦੀ, ਕੈਮਰਿਆਂ ਤੱਕ ਪਹੁੰਚ ਕਰਦੇ, ਉਹਨਾਂ ਦੇ ਪਿੱਛੇ ਕਿੰਨੇ ਕੈਮਰੇ ਆ, ਕਿੱਧਰ ਜਾਂਦੇ, ਉਹਨਾਂ ਦਾ ਪਿੱਛਾ ਕਰਦੇ ਕਿੱਧਰ ਜਾ ਰਹੇ ਨੇ, ਕਿਤੇ ਤਾਂ ਰੁਕਦੇ ਹੀ ਨੇ। ਪਰ ਉਹ ਜਦੋਂ ਆਪਾਂ ਇੱਕ ਕੈਮਰਾ ਨਹੀਂ ਚੈੱਕ ਕਰਨਾ, ਗਾਂਹ ਕੈਮਰੇ ਕਿਵੇਂ ਚੈੱਕ ਕਰ ਲਾਂਗੇ? ਭਾਵੇਂ ਮਫਰਲ ਬੰਨੇ ਆ, ਜਿਵੇਂ ਵੀ ਹੈ, ਜਦੋਂ ਆਪਾਂ ਕੁਛ ਕਰਨਾ ਹੀ ਨਹੀਂ, ਫਿਰ ਚੋਰਾਂ ਨੇ ਆਦੀ ਸ਼ਾਇਦ ਅੱਜ ਇਹਨੂੰ ਲੁੱਟਿਆ, ਕੱਲ੍ਹ ਕਿਸੇ ਹੋਰ ਨੂੰ ਲੁੱਟਣਗੇ। ਉਹਨਾਂ ਦਾ ਇੱਕ ਨਵਾਂ ਸ਼ਿਕਾਰ ਹੁੰਦਾ ਜੀ ਰੋਜ਼। ਪਰ ਜੇ ਪੁਲਿਸ ਉਹਨਾਂ ਨੂੰ ਨਹੀਂ ਫੜੇਗੀ ਤਾਂ ਸ਼ਿਕਾਰ ਤਾਂ ਉਹਨਾਂ ਦਾ ਕੋਈ ਨਾ ਕਿਸੇ ਨੇ ਬਣਨਾ ਹੀ ਹੈ।
ਮੰਗ ਹੁਣ ਕੀ ਆ ਉੱਪਰਲੇ ਅਫਸਰਾਂ ਤੋਂ?
ਸਾਡੇ ਕੋਲ ਤਾਂ ਬਸ ਇੱਕ ਹੀ ਐਸਐਸਪੀ ਸਾਹਿਬ ਨੂੰ ਮੰਗ ਹੈ ਜੀ, ਬਹੁਤ ਵਧੀਆ ਅਫਸਰ ਨੇ ਭੁਪਿੰਦਰ ਸਿੰਘ ਜੀ, ਉਹਨਾਂ ਨੇ ਪਹਿਲਾਂ ਵੀ ਮੈਨੂੰ, ਮੇਰੀ ਗੱਡੀ ਚੋਰੀ ਹੋਈ ਦਸ ਟਰਾਲਾ, ਉਹਨਾਂ ਨੇ ਮੈਨੂੰ ਜਿਵੇਂ ਮਰਜ਼ੀ ਕਰਕੇ ਮੈਨੂੰ ਉਹ ਚੋਰਾਂ ਤੋਂ ਐਡਜਸਟਮੈਂਟ ਕਰਕੇ ਪੈਸੇ ਦਵਾਏ ਜੀ ਗੱਡੀ ਤੇ। ਉਹ ਗੱਡੀ ਪਤਾ ਨਹੀਂ ਉਹਨਾਂ ਨੇ ਵੇਚਤੀ ਸੀ ਕੀ ਕੀਤਾ। ਤੇ ਹੁਣ ਫੇਰ ਇੱਕ ਆਸ ਹੈ ਸਾਨੂੰ ਭੁਪਿੰਦਰ ਸਿੰਘ ਜੀ ਤੇ ਕਿ ਜੋ ਮੇਰੀ ਭੈਣ ਜੀ ਨਾਲ ਵਾਰਦਾਤ ਹੋਈ ਹੈ, ਉਹਨਾਂ ਨੂੰ ਉਹਦਾ ਜਿਹੜਾ ਸੋਨਾ ਤੇ ਉਹ ਚੋਰਾਂ ਨੂੰ ਬਾ ਜਿਹੜਾ ਬਣਦੀ ਸਜ਼ਾ ਦਵਾਈ ਜਾਏ।
ਬਿਲਕੁਲ, ਇਹ ਬੜਾ ਵੱਡਾ ਅ, ਸਵਾਲ ਹੈ, ਕਿਉਂਕਿ ਇਹਨਾਂ ਨੇ ਜਿਹੜੀ ਗੱਲ ਕਹਿਤੀ ਆ ਕਿ ਇਸ ਜਗ੍ਹਾ ਤੇ ਅ, ਲੁੱਟਿਆ ਗਿਆ, ਉਧਰੋਂ ਆਏ, ਔਰ ਮੇਨ ਪੁਆਇੰਟ ਇਹ ਵਾਲਾ ਹੈ, ਇਹ ਪੁਆਇੰਟ ਦਾ ਜਿਹੜਾ ਕੈਮਰਾ ਹੈ, ਇਹ ਕੈਮਰੇ ਦੇ ਵਿੱਚ ਉਹ ਚੀਜ਼ ਆਈ ਹੋ ਸਕਦੀ ਆ, ਕਿਉਂਕਿ ਇਧਰਲੇ ਪਾਸੋਂ ਇਹਨਾਂ ਨੇ ਦੱਸਿਆ ਕਿ ਉਹ ਆਏ ਨੇ, ਔਰ ਅਗਰ ਇਧਰੋਂ ਹੀ ਆਏ ਨੇ ਤਾਂ ਉਹ ਜਿਹੜੇ ਅ, ਖੋਹ ਵਾਲੇ ਆ ਜਾਂ ਲੁੱਟ ਵਾਲੇ ਆ ਜਾਂ ਚੋਰ ਆ, ਉਹ ਮਗਰ ਆਏ ਆ ਨਾ, ਤਾਂ ਇਸ ਕੈਮਰੇ ਦੇ ਵਿੱਚੋਂ ਆਏ ਹੋ ਸਕਦੇ ਆ। ਅਗਰ ਪੁਲਿਸ ਉਹਨਾਂ ਨੂੰ ਖੰਗਾਲੇ, ਕਿਉਂਕਿ ਅਗਰ ਉਹ ਪਿੱਛੇ ਹੋਣਗੇ ਤਾਂ ਉਹ ਪਿੱਛੇ ਉਤਰੇ ਨੇ ਬੱਸ ਤੇ, ਪਿੱਛੇ ਵੀ ਕੈਮਰੇ ਲੱਗੇ ਨੇ ਇਧਰਲੇ ਪਾਸੇ, ਇੱਧਰ ਵੀ ਬਾਹਰ ਕੈਮਰੇ ਲੱਗੇ ਨੇ, ਔਰ ਉੱਥੋਂ ਵੀ ਕੈਮਰੇ ਖੰਗਾਲ ਕੇ ਮੁਲਾਜ਼ਮ ਉਹਨਾਂ ਬੰਦਿਆਂ ਨੂੰ ਫੜ ਸਕਦੇ ਆ। ਔਰ ਦੂਜੀ ਗੱਲ ਇੱਕ ਹੋਰ ਹੈਗੀ ਆ ਜੀ, ਇਧਰੋਂ ਵਾਪਸ ਨਹੀਂ ਗਏ ਹੋਣਗੇ, ਅਗਰ ਇਧਰੋਂ ਉਹ ਅੱਗੇ ਲੰਘੇ ਹੋਣਗੇ ਤਾਂ ਸ਼ਾਇਦ ਹੋ ਸਕਦਾ ਹੈ ਇੱਧਰ ਵੀ ਕੈਮਰੇ ਲੱਗੇ ਹੋਣ। ਇਧਰਲੇ ਪਾਸੇ ਵੀ ਦੇਖ ਲੈਂਦੇ ਆ, ਕਿਉਂਕਿ ਘਟਨਾ ਇਸ ਜਗ੍ਹਾ ਤੇ ਵਾਪਰ ਗਈ। ਇਧਰੋਂ ਸੁੰਨਾ ਏਰੀਆ, ਕੋਈ ਮੋਟਰਸਾਈਕਲ ਵਾਲਾ ਤਾਂ ਜ਼ਰੂਰ ਕਿਤੇ ਨਾ ਕਿਤੇ ਲੰਘ ਸਕਦਾ ਇਧਰੋਂ, ਔਰ ਇੱਧਰ ਵੀ ਹੋ ਸਕਦਾ ਕੈਮਰੇ ਲੱਗੇ ਹੋਣ, ਇਸ ਪਾਸੇ ਵੀ, ਇਧਰੋਂ ਵੀ ਟਰੇਸ ਹੋ ਸਕਦਾ। ਸਾਹਮਣੇ ਕੈਮਰੇ ਲੱਗੇ ਨੇ, ਉਹਨਾਂ ਦਾ ਐਂਗਲ ਇਸ ਪਾਸੇ ਨੂੰ ਹੈਗਾ ਹੈ, ਔਰ ਇਸ ਪਾਸੇ ਵੀ ਕੈਮਰੇ ਜਿਹੜੇ ਨੇ ਉਹ ਤਕਰੀਬਨ ਦੁਕਾਨਾਂ ਦੇ ਬਾਹਰ ਹੁੰਦੇ ਨੇ, ਔਰ ਜਿਨ੍ਹਾਂ ਦਾ ਵਿਊ ਇਧਰੋਂ ਆ ਸਕਦਾ ਹੈ, ਔਰ ਪੁਲਿਸ ਚਾਹੇ ਤਾਂ ਇਸ ਕੇਸ ਨੂੰ ਟਰੇਸ ਕਰ ਸਕਦੀ ਆ। ਹੋ ਸਕਦਾ ਜਿਵੇਂ ਇਹਨਾਂ ਨੇ ਦੱਸਿਆ ਪਰਿਵਾਰ ਨੇ ਕਿ ਹਰ ਰੋਜ਼ ਉਹਨਾਂ ਦਾ ਕੋਈ ਨਾ ਕੋਈ ਸ਼ਿਕਾਰ ਬਣਦਾ ਹੈ, ਹੋ ਸਕਦਾ ਹੈ ਉਹ ਸ਼ਿਕਾਰ ਬਣਨ ਤੋਂ ਰੋਕਿਆ ਜਾਵੇ, ਉਹ ਗਰੋਹ ਦਾ ਪਰਦਾਫਾਸ਼ ਹੋ ਸਕਦਾ ਹੈ ਅਗਰ ਸੀਸੀਟੀਵੀ ਖੰਗਾਲ ਕੇ ਉਹਨਾਂ ਚੋਰਾਂ ਨੂੰ, ਉਸ ਗਰੋਹ ਨੂੰ ਇੱਥੇ ਕਵਰ ਕਰ ਲਿਆ ਜਾਵੇ, ਇੱਥੋਂ ਫੜ ਲਿਆ ਜਾਵੇ। ਉਹ ਹੋਏਗਾ ਅਗਰ ਸੀਸੀਟੀਵੀ ਦੀ ਫੁਟੇਜ ਨੂੰ ਪੁਲਿਸ ਕਬਜ਼ੇ ਦੇ ਵਿੱਚ ਲਏਗੀ। ਔਰ ਉਸ ਤੋਂ ਬਾਅਦ ਉੱਨੀ ਤਰੀਕ ਦੀ ਘਟਨਾ, ਚੌਵੀ ਤਰੀਕ ਹੋ ਗਈ, ਹੋਰ ਪੰਜ ਸੱਤ ਦਿਨ ਲੰਘ ਗਏ ਤਾਂ ਵੀਡੀਓ ਡਿਲੀਟ ਹੋ ਜਾਏਗੀ, ਉਸ ਤੋਂ ਬਾਅਦ ਕੋਈ ਵੀ ਸਬੂਤ ਜਿਹੜਾ ਉਹ ਨਹੀਂ ਅ, ਮਿਲਣਾਗਾ। ਔਰ ਔਰ ਇੱਥੋਂ ਬਿਲਕੁਲ ਬਿਲਕੁਲ ਇਹ ਵੀ ਸਵਾਲ ਹੈ, ਸਾਹਮਣੇ ਪੁਲਿਸ ਥਾਣਾ ਹੈਗਾ, ਸਿਟੀ ਪੁਲਿਸ ਥਾਣਾ, ਔਰ ਅਗਰ ਸਿਟੀ ਪੁਲਿਸ ਥਾਣੇ ਦੇ ਬਿਲਕੁਲ ਸਾਹਮਣੇ ਹੀ ਇਹ ਘਟਨਾ ਵਾਪਰ ਗਈ, ਉਹਦੇ ਬਿਲਕੁਲ ਕੋਲੇ ਹੀ ਇਹ ਘਟਨਾ ਵਾਪਰ ਗਈ, ਤਾਂ ਕਿਤੇ ਨਾ ਕਿਤੇ ਬੜਾ ਵੱਡਾ ਸਵਾਲ ਅ, ਇੱਥੋਂ ਦੇ ਮੌਜੂਦਾ ਐਸਐਚਓ ਤੇ ਅ, ਖੜਾ ਹੁੰਦਾ ਹੈ। ਉਹਨਾਂ ਨੂੰ ਚਾਹੀਦਾ ਹੈ ਕਿ ਪਹਿਲ ਦੇ ਆਧਾਰ ਤੇ ਇਸ ਗਰੋਹ ਦਾ ਪਰਦਾਫਾਸ਼ ਕਰੇ, ਇਸ ਗਰੋਹ ਨੂੰ ਫੜਿਆ ਜਾਵੇ, ਇਹ ਹੋਰ ਵਾਰਦਾਤਾਂ ਨਾ ਕਰੇ। ਅਸੀਂ ਇਹੀ ਫਿਰੋਜ਼ਪੁਰ ਦੀ ਪੁਲਿਸ ਨੂੰ ਅਪੀਲ ਕਰਦੇ ਹਾਂ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ।